ਸਤਿ ਸ਼੍ਰੀ ਅਕਾਲ ਜੀ, ਮੈਂ ਲੋਕ ਬੋਲੀਆਂ ਪੇਜ ਤੋਂ ਗੁਰਦੀਪ ਕੌਰ। ਅੱਜ ਤੁਹਾਨੂੰ ਸੁਣਾਉਣੀ ਆ ਆਪਣੇ ਸੋਹਣੇ ਜਿਹੇ ਭਾਈ ਲਈ, ਵੀਰ ਲਈ ਕੁਝ ਬੋਲੀਆਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਆਜੋ ਜੀ, ਸੁਣਦੇ ਹਾਂ। ਭੈਣਾਂ ਨੂੰ ਭਰਾ ਮਿਲਦੇ ਜਿਵੇਂ ਸੁੱਕੀਆਂ ਵੇਲਾਂ ਨੂੰ ਪਾਣੀ। ਭੈਣਾਂ ਨੂੰ ਭਰਾ ਮਿਲਦੇ ਜਿਵੇਂ ਸੁੱਕੀਆਂ ਵੇਲਾਂ ਨੂੰ ਪਾਣੀ। ਭੈਣਾਂ ਨੂੰ ਭਰਾ ਮਿਲਦੇ। ਠੰਡ ਵੇ ਲੋਕੋ ਵੀਰਾਂ ਬਾਝ ਨਾ ਪੈਂਦੀ, ਠੰਡ ਵੇ ਲੋਕੋ ਵੀਰਾਂ ਬਾਝ ਨਾ ਪੈਂਦੀ, ਠੰਡ ਵੇ ਲੋਕੋ ਵੀਰਾਂ ਬਾਝ ਨਾ ਪੈਂਦੀ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਦੂਜਾ ਪਟਵਾਰੀ। ਦੋ ਵੀਰ ਦਈਂ ਵੇ ਰੱਬਾ, ਇੱਕ ਮੁਨਸ਼ੀ ਦੂਜਾ ਪਟਵਾਰੀ। ਦੋ ਵੀਰ ਦਈਂ ਵੇ ਰੱਬਾ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ। ਓ ਵੀਰ ਮੇਰਾ ਕੁੜੀਓ। ਤੂੰ ਤਾਂ ਮੈਨੂੰ ਬੜਾ ਪਿਆਰਾ, ਮਾਂ ਦੀ ਅੱਖ ਦਾ ਤਾਰਾ ਵੇ। ਉਂਝ ਤਾਂ ਭਾਵੇਂ ਲੜਦੇ ਵੀਰਾ, ਉਂਝ ਤਾਂ ਭਾਵੇਂ ਲੜਦੇ ਵੀਰਾ, ਮੋਹ ਬੜਾ ਈ ਕਰਦਾ ਭੈਣ ਭਰਾਵਾਂ ਦਾ। ਲੜੇ ਬਿਨਾਂ ਨੀ ਸਰਦਾ ਭੈਣ ਭਰਾਵਾਂ ਦਾ, ਲੜੇ ਬਿਨਾਂ ਨੀ ਸਰਦਾ ਭੈਣ ਭਰਾਵਾਂ ਦਾ, ਲੜੇ ਬਿਨਾਂ ਨੀ ਸਰਦਾ ਭੈਣ ਭਰਾਵਾਂ ਦਾ। ਜੇ ਵੀਰਾ ਤੇਰਾ ਹੋਵੇ ਮੰਗਣਾ, ਚਾਰੇ ਭੈਣਾਂ ਆਈਏ ਵੇ, ਇੱਕੋ ਪਾੜ ਦੇ ਸੂਟ ਸਵਾਈਏ, ਇੱਕੋ ਪਾੜ ਦੇ ਸੂਟ ਸਵਾਈਏ, ਗਿਣ ਗਿਣ ਗਹਿਣੇ ਪਾਈਏ, ਨੀ ਘਰ ਬਾਬਲ ਦੇ ਬਣ ਕੇ ਮੇਲਣਾ ਆਈਏ, ਨੀ ਘਰ ਬਾਬਲ ਦੇ ਬਣ ਕੇ ਮੇਲਣਾ ਆਈਏ, ਨੀ ਘਰ ਬਾਬਲ ਦੇ ਬਣ ਕੇ ਮੇਲਣਾ ਆਈਏ, ਨੀ ਘਰ ਬਾਬਲ ਦੇ। ਵਗਦੀ ਨਦੀ ਦੇ ਵਿੱਚ ਸੁੱਟਦੀ ਜੰਜੀਰੀਆਂ, ਵਗਦੀ ਨਦੀ ਦੇ ਵਿੱਚ ਸੁੱਟਦੀ ਜੰਜੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਭੈਣਾਂ ਨੂੰ ਭਰਾ ਮਿਲਦੇ ਜਿਵੇਂ ਸੁੱਕੀਆਂ ਵੇਲਾਂ ਨੂੰ ਪਾਣੀ। ਭੈਣਾਂ ਨੂੰ ਭਰਾ ਮਿਲਦੇ ਜਿਵੇਂ ਸੁੱਕੀਆਂ ਵੇਲਾਂ ਨੂੰ ਪਾਣੀ। ਭੈਣਾਂ ਨੂੰ ਭਰਾ ਮਿਲਦੇ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲੋਂ ਸੋਹਣੇ ਵੀਰਿਆ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲੋਂ ਸੋਹਣੇ ਵੀਰਿਆ।
ਤੇਰੇ ਸਿਰ ਤੇ ਕਰਾਂ ਸਰਦਾਰੀ ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ ਵੀਰਾ ਵੇ ਮਰੱਬੇ ਵਾਲਿਆ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜਿਓ ਵੀਰ ਨੋ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜਿਓ ਵੀਰ ਨੋ। ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਨਾਲੇ ਬੋਲੇ ਕੋਇਲ, ਜਿਉਂਦਾ ਰਹਿ ਵੀਰਾ, ਬੋਲ ਭਾਵੇਂ ਨਾ ਬੋਲ, ਜਿਉਂਦਾ ਰਹਿ ਵੀਰਾ, ਬੋਲ ਭਾਵੇਂ ਨਾ ਬੋਲ, ਜਿਉਂਦਾ ਰਹਿ ਵੀਰਾ। ਕੋਰਾ ਕਾਗਜ਼ ਨੀਲੀ ਸਿਆਹੀ, ਕੋਰਾ ਕਾਗਜ਼ ਨੀਲੀ ਸਿਆਹੀ, ਗੂੜ੍ਹੇ ਅੱਖਰ ਪਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ। ਪਾਵੇ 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 ਲੁਧਿਆਣੇ ਟੇਸਣ ਤੇ, ਮੇਰਾ ਵੀਰਾ ਰੇਲ ਚਲਾਵੇ। ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਭੈਣਾਂ ਭਾਈਆਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣਾਂ ਭਾਈਆਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ। ਇੱਧਰ ਕਣਕਾਂ ਉੱਧਰ ਕਣਕਾਂ, ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ।